ਓਏ ਸੋਰ ਹਾਰ ਬਾਜੀ ਅੰਤਾਰੂ ਅੱਜ ਕੋਰ ਚਖ ਲਓ ਕੋਲੇ ਸੋਰ ਹਾਰ ਸਮੁੰਦਰੀ ਕੋਲੇ ਬਹੁਤ ਜਿਆਦਾ ਮੋਨਿਕਾ ਦੀ ਪ੍ਰੈਸ ਕਾਨਫਰੰਸ ਅੱਜ ਸ਼੍ਰੋਣੀ ਕਾਲੀਗੱਲ ਲੁਧਿਆਣਾ 2 ਹਲਕਾ ਖੰਨਾਰੇ ਸਰਕਲ ਪ੍ਰਧਾਨਾਂ ਦੀ ਜੋ ਅਪਨ ਯੋਗਤੀ ਕੀਤੀ ਆ ਉਹ ਅਜੇ ਰਿਲੀਜ਼ ਕਰ ਲੱਗੇ ਆ ਜੀ ਤੋਂ ਬਾਅਦ ਜੋ ਬਾਕੀ ਜਿੱਥੇ ਜਿਹੜੇ ਵਾਲੇ ਜਾਂ ਸਰਕਲ ਦੇ ਹੋਰ ਅਧਿਕਾਰੀ ਉਹ ਕੁਝ ਦਿਨਾਂ ਬਾਅਦ ਉਹ ਵੀ ਨੌਕ ਕੀਤੀ ਜਾਣਗੇ ਪਹਿਲਾਂ ਸਰਕਲ ਜਥੇਦਾਰ ਨੂੰ ਨਿਯੁਕਤ ਕਰ ਲੱਗੇ ਉਹਦੇ ਸਬੰਧ ਵਿੱਚ ਤੁਹਾਨੂੰ ਦੱਸ ਦਿੱਤੀ ਤੇ ਕਿੰਨੇ ਸਰਕਲ ਜਥੇਦਾਰ ਬਣਾਏ ਗਏ ਪੰਜ ਸਰਕਲ ਜਥੇਦਾਰ ਬਣਾਏ ਨੇ ਹਲਕਾ ਖੰਨਾਤ ਕੌਣ ਕੌਣ ਬਣੇ ਇੱਕ ਨੰਬਰ ਸ਼੍ਰੋਮਣੀ ਮੋਹਨ ਸਿੰਘ ਜਟਾਣਾ ਸਰਕਲ ਪ੍ਰਧਾਨ ਵਿਜਾ ਰਜੰਗ ਸਿੰਘ ਖੰਡੂਆ ਸਰਕਲ ਪ੍ਰਧਾਨ ਇਸੜੂ ਪਵਨ ਜੋਤ ਸਿੰਘ ਹਰਿਓ ਸਰਕਲ ਪ੍ਰਧਾਨ ਤਨਵਿਹੜੀ ਵਿਤਿੰਦਰ ਸਿੰਘ ਸਤਿੰਦਰਪਾਲ ਸਿੰਘ ਐਡਵੋਕੇਟ ਪ੍ਰਧਾਨ ਖੰਨਾ ਬਨ ਸ਼ਹਿਰੀ ਅਰਜੀਤ ਸਿੰਘ ਵਿੱਕੀ ਭਾਰਤੀਆ ਪ੍ਰਧਾਨ ਖੰਨਾ 2 ਸ਼ਹਿਰੀ ਤੇ ਅੱਗੇ ਹੋਰ ਬਾਕੀ ਨਿਯੁਕਤੀਆਂ ਕਰੋ ਤੱਕ ਕਰਨ ਦੇ ਦੇ ਦਿੱਤੇ ਗਏ ਨੇ ਪਾਰਟੀ ਵੱਲੋਂ ਦਾ ਕਿ ਆ ਵੀ ਇਹ ਜਲਦੀ ਗੱਦੀ ਬਣਾ ਕੇ ਦਵੋ ਬਾਕੀ ਬਣੇ ਹਲਕਾ ਚਾਰਜਨ ਰਾਇ ਕਰਕੇ ਕਿਉਂਕਿ ਬਾਕੀ ਹੋਰ ਜ਼ਰ ਨੇ ਹੋਰ ਯੋਗਤियां ਕਰਨੀਆਂ ਇੱਕ ਦੋ ਦਿਨ ਚਾ ਸੀ ਉਹ ਵੀ ਕਰਕੇ ਤੁਹਾਨੂੰ ਉਹਨਾਂ ਬਾਰੇ ਸਪੋਤ ਨਹੀਂ ਦੱਸਾਂਗੇ ਤੇ ਆਉਣ ਵਾਲੇ ਇਲੈਕਸ਼ਨਾਂ ਨੂੰ ਕੋਈ ਲੈ ਕੇ ਕੋਈ ਅਗੇ ਰਣਨੀਤੀ ਲਿਖੀ ਗਈ ਹੈ ਆ ਜਿਹੜੀਆਂ ਅਨਯੋਗਤियां ਨੇ ਇਹਦੇ ਬਾਅਦ ਇਲੈਕਸ਼ਨ ਦੀ ਪੂਰੀ ਤਿਆਰੀ ਹੈ ਤਾਂ ਕਿ ਇਹ ਜਿਹੜੇ ਸਾਡੇ ਲੀਡਰ ਸਰਵਨ ਬਣਾਏ ਨੇ ਆਪ ਸਰਪੰਚ ਜੱਤਰ ਬਣਾਏ ਨੇ ਜਾਂ ਬਾਕੀ ਯੋਗਤियां ਕਰਨੀਆਂ ਨੇ ਉਹ ਆਪਣਾ ਪਾਰਲੀਮੈਂਟ ਤੋਂ ਦੇ ਵਿੱਚ ਪੂਰਾ ਯੋਗਦਾਨ ਪਾਉਣਗੇ ਅੱਜ ਤੋਂ ਬਾਅਦ ਉਹਨਾਂ ਨੂੰ ਬੇਨਤੀ ਕੀਤੀ ਜਾਊਗੀ ਕਿ ਹਰ ਇੱਕ ਵਰਕਰ ਨੂੰ ਨਾਮ ਬੰਦ ਕਰਕੇ ਆਪਣੇ ਆਪਣੇ ਸਰਕਲਾਂ ਵਿੱਚ ਆਪਣੀਆਂ ਸਰਗਰਮੀਆਂ ਜਾਂ ਚੋਣਾਂ ਸੰਬੰਧੀ ਜਾਓ। ਪਾਰਟੀ ਵੱਲੋਂ ਜੋ ਚਾਰਸਵ ਲਾਏ ਗਏ ਨੇ ਸਾਧ ਬੀਤੂਲ ਸਿੰਘ ਖਾਲਸਾ ਜੀ ਉਹਨਾਂ ਦੀਆਂ ਸਰਗਰਮੀਆਂ ਤੇਜ਼ ਕਰ ਦਿੱਤੀਆਂ ਨੇ ਉਹਨਾਂ ਦੇ ਸਬੰਧ ਚ ਇਹ ਸਰਕਲ ਪ੍ਰਧਾਨ ਦੁਆਰਾ ਨਵੇਂ ਨਵੇਂ ਸਿਰੇ ਤੋਂ ਚੁਣੇ ਗਏ ਨੇ ਤੇ ਹ ਸਰਕਲ ਵਾਈਜ਼ ਸਾਡੀਆਂ ਮੀਟਿੰਗਾਂ ਪ੍ਰਧਾਨ ਸਾਹਿਬ ਸੁਲਾਸ ਸਿੰਘ ਜੀ ਬਾਦਲ ਨੇ ਸਾਡੀਆਂ ਡਿਊਟੀਆਂ ਵੀ ਲਾਈਆਂ ਨੇ ਕਿ ਸਰਕਲ ਵਾਈ ਸਾਰੇ ਮਤਲਬ ਸਰਕਲਾਂ ਚ ਖਾਲਸਾ ਜੀ ਦੀਆਂ ਮੀਟਿੰਗਾਂ ਕਰਾਈਆਂ ਜਾਣ ਕਿ ਆਉਣ ਵਾਲੀ ਚੋਣੋਂ ਤਕੜੇ ਹੋ ਕੇ ਲੜੀ ਜਾ ਸਕੇ ਤਾਂ ਕਿ ਇਹ ਆਉਣ ਵਾਲੀ ਚੋਣ ਸੀ ਵਧੀਆ ਵੋਟਾਂ ਨਾਲ ਜਿੱਤੀਏ ਜਿਤੇ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ ਕੀ ਕਹਿਣਾ ਚਾਹੁੰਦੇ? ਦੇਖੋ ਜੀ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਬੌਂਡੀ ਸਾਹਿਬ ਵੱਲੋਂ ਸਾਡੇ ਹਲਕਾ ਖੰਨਾ ਦੇ ਜੋ ਸਰਕਲ ਪ੍ਰਧਾਨ ਨੇ ਉਹਨਾਂ ਦੀ ਨਿਯੁਕਤੀ ਕੀਤੀ ਗਈ ਆ। ਅਸੀਂ 5 ਸਰਕਲ ਪ੍ਰਧਾਨ ਬਣਾਏ ਨੇ 3 ਦਿਹਾਤੀ ਦੇ 2 ਸ਼ਹਿਰੀ ਦੇ ਜਿਨ੍ਹਾਂ ਚ બીજા સર્કલ ਤੋਂ ਸਾਡੇ મનોહર ਸਿੰਘ જટાણાજી ਤੇ ਜਿਹੜਾ ਇਸਰੂ સર્કલ ਤੋਂ ਸਾਡੇ હરજન ਸਿੰਘ ਗੰਡੂਆજી ਤੇ લહેડી સર્કલ ਤੋਂ ਸਾਡਾ પવન ਜੋ ਸਿੰਘ હરિયમ ਜੋ ਸਾਡੇ ਬਹੁਤ ਪੁਰાણે અਖਾਲੀ ਦલ ਦੇ ਉਹਨਾਂ ਦੇ ਫਾਦ ਸਾਹਿਬ ਵੀ ਬੜੇ ਲੰਬੇ ਸਮੇਂ ਤੋਂ સેવા ਕਰਦੇ ਆ ਰਹੇ ਨੇ ਇਸੇ ਤਰ੍ਹਾਂ ਸ਼ਹਿਰ 'ਚ ਦੋ ਸਰકલ બનાયે ਨੇ ਖੰਨਾ ਬਨ ਸ਼ਹਿਰੀ ਖੰਨਾ ਟੂ ਸ਼ਹਿਰੀ ਜਿੱਚ ਖੰਨਾ ਬਨ 'ਚ ਸਾਡੇ ਐਡਵੋਕੇਟ ਜਤਿੰਦਰਪਾਲ ਸਿੰਘ ਜੀ ਸਾਡੇ ਸਾਬਕਾ ਕਾਉਂਸਲਰ ਨੇ ਇਹਨਾਂ ਨੂੰ ਖੰਨਾ ਸ਼ਹਿਰੀ ਦੀ ਜ਼ਿੰਮੇਵਾਰੀ ਸੌਂਪੀ ਹੈ ਤੇ ਖੰਨਾ ਟੂ ਸਾਡੇ ਜੋ ਆਪਣੇ ਸਾਡੀ ਭੈਣ ਰੂਪੀ ਭਾਟਿਆ ਜੀ ਦੇ ਪਤੀ ਨੇ ਸਾਡੇ ਹਰਜੀਤ ਸਿੰਘ ਭਾਟਿਆ ਜੀ ਉਹਨਾਂ ਨੂੰ ਖੰਨਾ ਟੂ ਸ਼ਰੀ ਦਾ ਪ੍ਰਧਾਨ ਲਾਇਆ ਗਿਆ ਸੋ ਅਸੀਂ ਆਸ ਵੀ ਕਰਦੇ ਹਾਂ ਸਾਨੂੰ ਮਤਲਬ ਇਹ ਪੂਰੀ ਇਹਨਾਂ ਨੂੰ ਇਹਨਾਂ ਤੋਂ ਆਸ ਹੈ ਕਿ ਉਹਨਾਂ ਵਾਲੇ ਦਿਨਾਂ 'ਚ ਜੋ ਇਲੈਕਸ਼ਨਾਂ ਵੀ ਆ ਰਹੀਆਂ ਨੇ ਉਹਨਾਂ ਵਾਲੇ ਦਿਨ ਸਾਡੀ ਪਾਰਟੀ ਨੂੰ ਤਕੜਾ ਕਰਨ ਲਈ ਵੱਧ ਤੋਂ ਵੱਧ ਹੰਬੜਾ ਮਾਰਨਗੇ ਜੋਰ ਮਾਰ ਕੇ ਪਾਰਟੀ ਨੂੰ ਉੱਚੀਆਂ ਬੁਲੰਦੀਆਂ ਤੇ ਲੈ ਕੇ ਜਾਣਗੇ ਅਸੀਂ ਇਹ ਆਸ ਕਰਦੇ ਹਾਂ ਤੇ ਇਹਨਾਂ ਨੂੰ ਨਾਲ ਵਧਾਈ ਵੀ ਦਿੰਦੇ ਹਾਂ ਸਾਰੇ ਸਰਕਲ ਪ੍ਰਧਾਨਾਂ ਨੂੰ ਕਿ ਪ੍ਰਧਾਨ ਸਾਹਿਬ ਵੱਲੋਂ ਅੱਜ ਚੋਣ ਕੀਤੀ ਗਈ ਹੈ ਨਾਲੇ ਆਉਣ ਵਾਲੇ ਦਿਨਾਂ ਚ ਜੋ ਜ਼ਿਲ੍ਹੇ ਦੀ ਜਥੇਬੰਦੀ ਉਹ ਵੀ ਤਿਆਰ ਕੀਤੀ ਜਾ ਰਹੀ ਹੈ। ਛੋਮਣੀ ਕਾਲੀਨਦਲ ਕੀ ਨਾਮ ਹੈ ਸਰ ਮਹੌਨ ਸਿੰਘ ਜਟਾਣਾ। ਗਿਆਤੀ ਸਰਕਲ ਵੀਜਾ ਦਾ ਮੈਨੂੰ ਜਿਹੜੀ ਜ਼ਿੰਮੇਵਾਰੀ ਸੌਂਪੀ ਆ ਤੇ ਉਹਨੂੰ ਤੰਦੀ ਨਾਲ ਨਿਭਾਵ ਵੀ ਆ ਰਹੇ ਆ ਤੇ ਨਿਭਾਵਾਂਗੇ। ਮੇਰਾ ਤਾਂ ਇਹ ਆ ਵੀ ਇਸ ਦਾ ਸ਼੍ਰੋਮ ਨਿਕਲੇ 30 ਸਾਲ ਦਾ ਮੈਂ ਤਾਂ ਜੁੜਿਆ ਹੋਇਆ ਹਾਂ। 30 ਸਾਲ ਤੋਂ ਹੀ ਪਾਰਟੀ ਦੇ ਨਾਲ ਵਫਾਦਾਰੀ ਨਾਲ ਚੱਲੇ ਹੋਇਆ। ਔਰ ਐਤਕੀ ਅਸੀਂ ਇਸ ਗੱਲ ਨੂੰ ਤਹੀਆ ਕੀਤਾ ਹੋਇਆ ਕਿ ਅਸੀਂ ਕੁਝ ਜਿਸੀ ਖਾਲਸਾ ਸਾਡੇ ਜਿਹੜੇ ਇਥੋਂ ਕੈਂਡੀਡੇਟ ਨੇ ਅਸੀਂ ਉਹਨਾਂ ਨੂੰ ਜਿਤਾ ਕੇ ਭੇਜਣਾ ਇਹ ਸਾਡੇ ਸਾਡੇ ਸਾਰੇ ਹਲਕੇ ਦੇ ਇੰਚਾਰਜ ਨੇ ਸਰਦਾਰ ਜਦੂ ਜੀ ਅਸੀਂ ਉਹਨਾਂ ਦੇ ਨਾਲ ਇਹ ਵਾਦਾ ਕੀਤਾ ਕਿ ਐਤਕੀ ਆਪਾਂ ਪੂਰੀ ਤੰਦਰਿਆ ਟੀਮ ਸਾਡੀ ਬਹੁਤ ਵਧੀਆ ਹੁੰਦੀ ਆ ਅਸੀਂ ਜਿਹੜੀ ਨਵੀਂ ਸਰਕਲ ਜਥੇਬੰਦੀ ਬਣਾਉਣੀ ਆ ਉਹ ਵੀ ਅਸੀਂ ਉਹ ਵਰਕਰ ਬਣਾਉਣੇ ਨੇ ਜਿਹੜੇ ਕੰਮ ਕਰਨ ਗਰਾਊਂਡ ਦੇ ਲੈਵਲ ਦੇ ਉੱਤੇ ਇਹਨਾਂ ਇਹਨਾਂ ਨੇ ਬਣਾਉਣੀਆਂ ਇਹਨਾਂ ਨੂੰ ਰਾਇ ਅਸੀਂ ਦੇਵਾਂਗੇ ਇਸ ਕਰਕੇ ਉਸੇ ਸਾਡਾ ਪੂਰਾ ਜੋਰ ਹੈ ਇਸ ਗੱਲ 'ਚ ਕਿ ਅਸੀਂ ਕੁਛ ਨਾਲ ਦੇ ਵਿੱਚ ਅਸੀਂ ਉਹ ਹਲਕਾ ਚਾਰਜ ਹਲਕੇ ਦੇ ਸਾਡੇ ਕੈਂਡੀਡੇਟ ਨੇ ਖਾਲਸਾ ਜੀ ਨੂੰ ਬੁਲਾਵਾ ਗੋਣਾ ਮੀਟਿੰਗ ਕਰਾਂਗੇ ਤੇ ਸੋ ਅਸੀਂ ਬਹੁਤ ਵੋਟਾਂ ਦੇ ਨਾਲ ਜਿਤਾ ਕੇ ਭੇਜਾਂਗੇ ਮੈਂ ਕੋਈ ਜਗ ਹਲਸਾ ਉਹ ਜਿੱਤ ਕੇ ਤਾਂ ਕੀ ਕਹਣਾ ਜੰਨੇ ਜਿਹੜੀ ਅੱਜ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਗਈ ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ ਦਾਸ ਨੂੰ ਖੰਨਾ ਸਿਟੀ ਬੰਦ ਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਲਾਇਆ ਗਿਆ ਔਰ ਮੈਂ ਸਭ ਤੋਂ ਪਹਿਲਾਂ ਤਾਂ ਸਾਥ ਸੁਖਵੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਔਰ ਜਸਮੇਲ ਸਿੰਘ ਜੀ ਬੌਂਦਲੀ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਲੁਧਿਆਣਾ ਦਿਹਾਤੀ ਦਾ ਜਦਵਿੰਦਰ ਸਿੰਘ ਜਾਦੂ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਖੰਨਾ ਦਾ तहे ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਮੁਰਤ ਤੋਂ ਸਰਕਲ ਪ੍ਰਧਾਨ ਦੀ ਖੰਨਾ ਬੰਦੀ ਜ਼ਿੰਮੇਵਾਰੀ ਸੌਂਪੀ ਹੈ ਔਰ ਮੈਂ ਮੇਰੇ ਨਾਲ ਦੇ ਜਿਹੜੇ ਸਾਥੀ ਨੇ ਹਰਜੀਤ ਸਿੰਘ ਜੀ ਪਾਟਿਆ ਸਿਟੀ 2 ਤੋਂ ਪ੍ਰਧਾਨ ਲਾਏ ਗਏ ਨੇ ਮੋਹਨ ਸਿੰਘ ਜਸੇਦਾਰ ਸਰਦਾਰ ਹਰਜਨ ਸਿੰਘ ਜੀ ਪਵਨ ਜੋਤ ਜੀ ਮੈਂ ਇਹਨਾਂ ਨੂੰ ਵੀ ਵਧਾਈ ਦਿੰਦਾ ਨਾਲੇ ਔਰ ਨਾਲੇ ਮੈਂ ਇਹ ਵੀ ਦੱਸਣਾ ਚਾਹਣਾ ਕਿਉਂਕਿ ਅਸੀਂ ਗਰਾਊਂਡ ਲੈਵਲ ਦੇ ਲੀਡਰਾਂ ਜੋ ਪਹਿਲਾਂ ਲੋਕਾਂ ਦੇ ਵਿੱਚ ਬਦਲਾਅ ਵਾਲੀ ਗੱਲ ਚੱਲੀ ਸੀ ਔਰ ਹੁਣ ਤੁਸੀਂ ਦੇਖ ਲਿਓ 13 ਦੀਆਂ 13 ਸੀਟਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਹੋ ਗਈ ਔਰ 13 ਦੀਆਂ 13 ਈਟਾਂ ਜਿੱਤਾਂਗੇ ਕਿਉਂਕਿ ਮੈਂ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਦਾ ਲੰਮੇ ਸਿਰੇ ਤੋਂ ਪ੍ਰਧਾਨ ਚੱਲੇ ਆ ਰਿਹਾ ਪਹਿਲਾਂ ਮੈਂ 15 ਸਾਲ ਜੂਥ ਅਕਾਲੀ ਦਲ ਦਾ ਵੀ ਪ੍ਰਧਾਨ ਰਿਹਾ ਔਰ ਸਾਨੂੰ ਜਿਹੜੀ ਗਰਾਊਂਡ ਲੈਵਲ ਤੇ ਸਾਨੂੰ ਜਿਹੜੀ ਸਿਚੁਏਸ਼ਨ ਆ ਉਹਦਾ ਪਤਾ ਵੀ ਹੈ ਔਰ ਅਸੀਂ ਅੱਜ ਤੋਂ ਹੀ ਜੋਰ ਲਾ ਕੇ ਪੂਰੀ ਤਨਦੇਹੀ ਦੇ ਨਾਲ ਜਿਹੜੀ ਸਾਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ ਉਹਨੂੰ ਨਿਭਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੇ ਨਾਲ ਹੀ ਸਾਡੇ ਸਾਬਕ੍ਰਮ ਜੀ ਸਿੰਘ ਜੀਠਿਆ ਜੀ ਦੇ ਹੁਕਮਾਂ ਤਹਿਤ ਸਾਡੇ ਜ਼ਿਲ੍ਹਾ ਜੱਜਦਾਰ ਸਹਿਬਾਨ ਬੌਂਦਲੀ ਜੀ ਅਤੇ ਸਾਡੇ ਖੰਨਾ ਸ਼ਹਿਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਸਰਦਾਰ ਯਾਦਵਿੰਦਰ ਸਿੰਘ ਯਾਦੂ ਜੀ ਉਹਨਾਂ ਦੀ ਪ੍ਰੇਰਣਾ ਸਦਕਾ ਅਸੀਂ ਜੋ ਕਾਲੀ ਦਲ ਦੇ ਵਿੱਚ ਕੰਮ ਕਰਦੇ ਆ ਰਹੇ ਸੀ ਉਹਦੇ ਬਦਲੇ ਸਾਨੂੰ ਅੱਜ ਜੋ ਕਿ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੋ ਰਹੀ ਹੈ ਜੇ ਸਾਨੂੰ ਸਰਕਲ ਪ੍ਰਧਾਨ ਬਣਾਇਆ ਗਿਆ ਤੇ ਮੈਨੂੰ ਇਸ ਗੱਲ ਦੀ ਦੱਸਦੇ ਵੀ ਖੁਸ਼ੀ ਹੁੰਦੀ ਹੈ ਸਾਡੇ ਦਾਦਾ ਜੀ ਜਥੇਦਾਰ ਸਰ ਅਗਵੀਰ ਸਿੰਘ ਪਾਟਿਆ ਜੀ ਜਿਹੜੇ ਫਰੀਡਮ ਫਾਈਟਰ ਵੀ ਸਨ ਪੰਜਾਬੀ ਸੂਬਾ ਮੋਰਚਾ ਖੰਨੇ ਦੇ ਵਿੱਚ ਉਹ ਖੰਨੇ ਦੇ ਜਥੇਦਾਰ ਹੁੰਦੇ ਸੀ ਅੱਜ ਉਹਨਾਂ ਦੇ ਰਾਹ ਤੇ ਚੱਲਦੇ ਆ ਜਦੋਂ ਉਹਨਾਂ ਨੇ ਮੈਨੂੰ ਯਾਦ ਹੈ ਮੈਨੂੰ ਸਾਨੂੰ ਦਾਦਾ ਜੀ ਕੋਲ ਬਹਿ ਕੇ ਗੱਲ ਸੁਣਦੇ ਹੁੰਦੇ ਸੀ ਪੈ ਹੱਥਕੜੀਆਂ ਸਾਡਾ ਕਹਿਣਾ ਤੇ ਪੰਜਾਬੀ ਸੂਬਾ ਲੈਣਾ ਇਹ ਸ਼ਰੋਮਣੀ ਕਾਲੀ ਦਲ ਤੇ ਉਦੋਂ ਸਾਡੇ ਦਾਦਾ ਜੀ ਖੰਨੇ ਸ਼ਹਿਰ ਤੋਂ ਜੱਥੇਦਾਰ ਬਣੇ ਜੀ ਤੇ ਸਾਨੂੰ ਇਸ ਮਾਣ ਹੋਣਾ ਇਸ ਗੱਲ ਦਾ ਮੈਨੂੰ ਪ੍ਰਾਪਤ ਹੋ ਰਿਹਾ ਉਹਨਾਂ ਦੇ ਰਾਹ ਤੇ ਚੱਲਦਿਆਂ ਹੋਇਆਂ ਅੱਜ ਮੈਨੂੰ ਵੀ ਸਰਕਲ ਪ੍ਰਧਾਨ ਖੰਨੇ ਸ਼ਹਿਰੀ ਜੋ ਜ਼ਿੰਮੇਵਾਰੀ ਸੌਂਪੀ ਗਈ ਹੈ ਮੈਂ ਸਦਾ ਯਾਦਵਿੰਦਰ ਸਿੰਘ ਜਾਦੂ ਜੀ ਦੇ ਸਾਡੇ ਹਲਕਾ ਇੰਚਾਰਜ ਨੇ ਇਹਨਾਂ ਨੂੰ ਵਿਸ਼ਵਾਸ ਦਿਵਾਨੇ ਆ ਇਹਨਾਂ ਦੀ ਅਗਵਾਈ ਦੇ ਵਿੱਚ ਸਮੁੱਚੇ ਜੱਥੇਬੰਦੀ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸਾਬਕਦਰ ਸਿੰਘ ਜੀਠਿਆ ਜੀ ਹੋਰਾਂ ਨੂੰ ਅਸੀਂ ਪੂਰਨ ਪ੍ਰੋਸਾ ਦਿੰਦੇ ਆ ਖੰਨੇ ਸ਼ਹਿਰ ਤੋਂ ਆਨ ਵਾਲੀ ਵੋਟਾਂ 'ਚ ਅਤੇ ਹੋਰ ਵੀ ਜੋ ਸਾਨੂੰ ਜ਼ਿੰਮੇਵਾਰੀ ਸੌਪਣਗੇ ਪੂਰੀ ਤਨਦੇਹੀ ਨਾਲ ਨ